ਧਰਤੀ ਤੇ ਬਾਜਾਂ ਵਾਲੇ ਦੇ ਬਖਸ਼ੇ ਜਾਹੋ ਜਲਾਲ ਭਰੇ ਕੌਮੀ ਤਿਉਹਾਰ ਹੋਲੇ ਮਹੱਲੇ ਦੇ ਦਿਹਾੜੇ ਤੇ ਹਾਜ਼ਰੀਆਂ ਭਰ ਰਿਹਾ। ਆਪ ਸਮੁੱਚੀਆਂ ਸੰਗਤਾਂ ਗੁਰੂ ਗੋਬਿੰਦ ਸਿੰਘ ਦੀ ਰਹਿਮਤਾਂ ਦੇ, ਬਖਸ਼ਿਸ਼ਾਂ ਦੇ ਬਚਨ ਜੋ ਇਸ ਧਰਤੀ ਤੇ ਵਰਤ ਰਹੇ ਆ। ਬੇਨਤੀ ਹੈ, ਹੌਲੀ ਹੌਲੀ ਤੋਰੀ ਚੱਲੋ, ਘੋੜਿਆਂ ਨੂੰ ਅੱਗੇ ਲੈ ਜਾਓ। ਕੇਵਲ ਤੇ ਕੇਵਲ ਗੱਦੀ ਵਾਲਾ ਘੋੜਾ ਇੱਥੇ ਨੇੜੇ ਰੱਖੋ। ਆ ਨਗਾਰੇ ਵਾਲਾ ਘੋੜਾ, ਬੇਨਤੀ ਸਿੰਘਾਂ ਨੂੰ, ਖਾਲਸਾ ਜੀ, ਅਗਾਂਹ ਨੂੰ ਲੈ ਜਾਓ ਘੋੜਾ। ਕਹਿਓ ਕਿਰਪਾਨਿਧ ਬਚਨ ਅਮੋਲਾ, ਲੋਗਨ ਕੀ ਹੋਲੀ ਮਮ ਹੋਲਾ। ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ ਰਹਿਮਤਾਂ ਵਰਤ ਰਹੀਆਂ ਅਨੰਦਪੁਰ ਦੀ ਧਰਤੀ ਤੇ ਕਿ ਔਰਨ ਕੀ ਆਰਤੀ ਸੋ ਆਰਤਾ ਅਕਾਲ ਜੂ ਕੋ, ਲੋਗਨ ਕੀ ਬੋਲੀ ਸਿੰਘ ਖਾਲਸੇ ਕੋ ਬੋਲਾ ਹੈ। ਲੋਕ ਦੁਨੀਆ ਤੇ ਆਰਤੀ ਕਰਦੇ ਆ, ਖਾਲਸਾ ਪੰਥ ਅਕਾਲ ਪੁਰਖ ਦਾ ਆਰਤਾ ਕਰਦਾ। ਲੋਕ ਬੋਲੀਆਂ ਬੋਲਦੇ, ਖਾਲਸੇ ਦੇ ਚੜ੍ਹਦੀ ਕਲਾ ਵਾਲੇ ਬੋਲੇ ਹੁੰਦੇ ਆ। ਤੇ ਸੰਸਾਰ ਦੇ ਵਿੱਚ ਭਾਰਤ ਦੀ ਧਰਤੀ ਤੇ ਦੇਵੀ ਦੇਵ ਲੋਗਨ ਕੀ ਸਿੱਧਨ ਮੈਂ ਪ੍ਰਸਿੱਧ ਹੋਲੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੋ ਅੱਜ ਹੋਲਾ ਹੈ। ਭਾਰਤ ਦੇ ਲੋਕ ਹੋਲੀਆਂ ਖੇਡਦੇ ਆ, ਪਰ ਗੁਰੂ ਗੋਬਿੰਦ ਸਿੰਘ ਦਾ ਖਾਲਸਾ ਹੋਲੇ ਵਾਲੇ ਦਿਨ ਮਹੱਲੇ ਚੜ੍ਹਦਾ, ਨੇਜੇਬਾਜ਼ੀ ਕਰਦਾ, ਘੋੜ ਦੌੜਾਂ ਕਰਦਾ, ਸ਼ਸਤਰ ਵਿੱਦਿਆ ਦੇ ਜੰਗਜੂ ਕਰਤੱਵ ਦੇ ਅਭਿਆਸ ਕਰਦਾ। ਇਹ ਗੁਰੂ ਗੋਬਿੰਦ ਸਿੰਘ ਦੀਆਂ ਰਹਿਮਤਾਂ ਦੁਨੀਆ ਦੇ ਵਿੱਚ ਵੱਡੀਆਂ ਤੋਂ ਵੱਡੀਆਂ ਤਾਕਤਾਂ ਹੋਣ, ਵੱਡੀਆਂ ਤੋਂ ਵੱਡੀਆਂ ਤਾਕਤਾਂ ਝੜ ਸਕਦੀਆਂ, ਪਰ ਗੁਰੂ ਗੋਬਿੰਦ ਸਿੰਘ ਦੀ ਤਾਕਤ ਦੇ ਨਾਲ, ਬਲ ਦੇ ਨਾਲ ਚੱਲ ਰਿਹਾ ਖਾਲਸਾ ਪੰਥ ਕਦੇ ਮੁੱਕ ਨਹੀਂ ਸਕਦਾ। ਇਹ ਗੁਰੂ ਗੋਬਿੰਦ ਸਿੰਘ ਦੀ ਕਲਾ ਵਰਤ ਰਹੀ ਹੈ ਅਨੰਦਪੁਰ ਸਾਹਿਬ ਦੀ ਧਰਤੀ ਤੇ। ਗੱਜ ਕੇ ਜੈਕਾਰਾ ਜਾਵੇ, ਗੁਰੂ ਗੋਬਿੰਦ ਸਿੰਘ ਦੇ ਚਰਨਾਂ ਨੂੰ ਪਾਵੇ ਨਿਹਾਲ ਹੋ ਜਾਵੇ। ਗੱਜ ਕੇ ਜੈਕਾਰਾ ਜਾਵੇ, ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ ਨੂੰ ਪਾਵੇ ਨਿਹਾਲ ਹੋ ਜਾਵੇ। ਬੇਨਤੀ ਹੈ, ਰਾਹ ਬਣ ਚੱਲੋ, ਸੱਜੇ ਖੱਬੇ ਹੋ ਜਾਓ। ਬਾਬਾ ਦੀਪ ਜੀ ਗੱਤਕੇ ਵਾਲਿਆਂ ਨੂੰ ਬੇਨਤੀ ਹੈ, ਅੱਗੇ ਚੱਲੋ। ਗੱਜ ਕੇ ਜੈਕਾਰਾ ਜਾਵੇ, ਗੁਰੂ ਗੋਬਿੰਦ ਸਿੰਘ ਦੇ ਚਰਨਾਂ ਨੂੰ ਪਾਵੇ ਨਿਹਾਲ ਹੋ ਜਾਵੇ। ਸੋ ਪ੍ਰਸ਼ਾਸਨ ਨੇ ਪ੍ਰਬੰਧ ਦੇਖ ਲਓ ਕਿੱਦਾਂ ਦੇ ਕੀਤੇ, ਮਹੱਲੇ ਦੇ ਰਾਹ ਵਿੱਚ ਹੀ ਗੱਡੀਆਂ ਲਵਾਈਆਂ। ਪ੍ਰਸ਼ਾਸਨ ਨੂੰ ਬੇਨਤੀ ਹੈ, ਮਹੱਲੇ ਲਈ ਰਾਹ ਬਣਾਓ। ਆਹ ਵੇਖੋ, ਅਨੰਦਪੁਰ ਦੀ ਧਰਤੀ ਤੇ ਫਿਰੰਗੀ ਆ ਖੜ ਕੇ ਅਨੰਦਪੁਰ ਦੇ ਵਿੱਚ ਖਾਲਸੇ ਦੀਆਂ ਤਸਵੀਰਾਂ ਲੈ ਰਹੇ ਆ। ਸੰਸਾਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਦੀ, ਬਾਜਾਂ ਵਾਲੇ ਦੇ ਖਾਲਸੇ ਦੀ ਜੈ ਜੈਕਾਰ।